ਪਰਮਾਤਮਾ ਨੂੰ ਲੱਭਣ ਦਾ ਸਫ਼ਰ ਹਰ ਵਿਅਕਤੀ ਦੇ ਹਿੱਸੇ ਉਮਰ ਦੇ ਕਿਸੇ ਪੜਾਅ 'ਚ ਆ ਜਾਵੇ, ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਇਹ ਜੀਵਨ ਦੁੱਖਾਂ ਸੁੱਖਾਂ ਨਾਲ ਭਰੇ ਦਰਿਆ ਵਰਗਾ ਸਫ਼ਰ ਹੈ, ਜਿਹੜਾ ਕਦੇ ਵਹਿੰਦਾ ਸੁਹਾਵਣਾ ਲੱਗਦਾ ਹੈ ਤੇ ਕਦੇ ਉਛਲਦਾ ਭੈੜਾ ਜਾਪਦਾ ਹੈ। ਉਦੋਂ ਫਿਰ ਉਸ ਹਰ ਚਮਤਕਾਰੀ ਸ਼ਕਤੀ ਨੂੰ ਹੱਥ ਜੋੜ ਕੇ ਅਸੀਂ ਸੁੱਖਾਂ ਮੰਗਦੇ ਹਾਂ। ਕਦੇ ਅੰਦਰੋਂ ਅੰਦਰੀ ਤਪਦੇ ਹਾਂ, ਕੀ ਨਹੀਂ ਕਹਿੰਦੇ ਹਾਂ ਕਿ ਇਹ ਸਾਰੇ ਦੁੱਖ ਮੇਰੇ ਹਿੱਸੇ ਆਏ ਆ। ਜਦੋਂ ਤੋਂ ਅਸੀਂ ਆਪਣੇ ਅੰਦਰ ਇੱਛਾਵਾਂ ਦਾ ਖੂਹ ਜਿਹੜਾ ਪੁੱਟਿਆ ਏ, ਉਹ ਕਦੇ ਨਹੀਂ ਭਰਨਾ ਤੇ ਅਸੀਂ ਇਸ ਨੂੰ ਭਰਨ ਲਈ ਹੋਰ, ਹੋਰ, ਹੋਰ ਤੇ ਹੋਰ, ਫਿਰ ਹੋਰ ਕਰਦੇ ਜਾਂਦੇ ਹਾਂ ਤੇ ਫਿਰ ਇੱਕ ਅਜਿਹਾ ਪਹਾੜ ਡਿੱਗਦਾ ਹੈ ਜਿਹੜਾ ਪੁੱਟੇ ਖੂਹ ਦਾ ਨਾਮੋ ਨਿਸ਼ਾਨ ਮਿਟਾ ਦਿੰਦਾ ਹੈ। ਪਰ ਇਹ ਜ਼ਰੂਰੀ ਵੀ ਨਹੀਂ, ਕਿਉਂਕਿ ਪੰਜੇ ਉਂਗਲਾਂ ਬਰਾਬਰ ਕਦੇ ਨਹੀਂ ਹੁੰਦੀਆਂ। ਇਹ ਉਂਗਲਾਂ ਦੀ ਬਰਾਬਰਤਾ ਨਾ ਹੋ ਕੇ ਵੀ ਇੱਕ ਦੂਸਰੇ ਤੋਂ ਛੋਟੇ ਵੱਡੇ, ਉੱਚੇ ਨੀਵੇਂ ਹੋਣ ਦਾ ਪ੍ਰਤੀਕ ਹੈ। ਪਰ ਬੜਾ ਕੁਝ ਇੱਕ ਦੂਜੇ ਤੋਂ ਸਿੱਖਦੇ ਹੋਏ ਕਦੇ ਅੱਗੇ ਵਧਦੇ ਹਾਂ, ਕਦੇ ਪਿੱਛੇ ਹਟਦੇ ਹਾਂ। ਸ਼ਾਇਦ ਨਿਭਾਅ ਦਾ ਇਹੀ ਦਸਤੂਰ ਹੈ। ਤਾਰਾ ਵੀ ਤਾਂ ਇਹੀ ਦਸਤੂਰ ਨਿਭਾ ਰਹੀ ਸੀ ਉਦੋਂ ਤੋਂ, ਜਦੋਂ ਤੋਂ ਤਾਰਾ ਦਾ ਰਿਸ਼ਤਾ ਉਸ ਪਰਮਾਤਮਾ ਤੇ ਦੁਨੀਆਂਦਾਰੀ ਨਾਲ ਜੁੜ ਚੁੱਕਾ ਸੀ। ਬਾਬਾ ਫਰੀਦ ਵੀ ਕਹਿੰਦੇ ਸੀ, ਜੰਗਲ ਕੀ ਆ, ਅਸੀਂ ਤਾਂ ਕੋਈ ਜਗ੍ਹਾ ਹੀ ਨਹੀਂ ਛੱਡਦੇ ਪੂਜਣੋਂ। ਪਹਾੜ, ਨਦੀਆਂ, ਦਰਿਆ, ਦਰੱਖਤ, ਫੁੱਲ, ਬੂਟੇ, ਧਰਤੀ, ਆਸਮਾਨ, ਚੰਨ, ਤਾਰੇ, ਸੂਰਜ, ਜਿੱਥੋਂ ਮਨ ਨੂੰ ਧਰਵਾਸ ਮਿਲੇ, ਬਸ ਮਨ ਨੂੰ ਟਿਕਾ ਆ ਜਾਵੇ। ਕਈ ਵਾਰ ਬਹੁਤ ਸਾਰੀਆਂ ਕੋਸ਼ਿਸ਼ਾਂ ਸਫਲ ਹੁੰਦੀਆਂ ਨਜ਼ਰ ਹੀ ਨਹੀਂ ਆਉਂਦੀਆਂ।